ਧੰਨ ਵਾਹਿਗੁਰੂ ਸਾਹਿਬ ਜੀ। ਗੁਰਾ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਗੁਰਾ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਧੰਨ ਵਾਹਿਗੁਰੂ ਸਾਹਿਬ ਜੀ। ਸ਼੍ਰੀ ਰਾਗ ਮਹੱਲਾ ਪਹਿਲਾ। ਸੁੰਞੀ ਦੇਹ ਡਰਾਵਣੀ ਜਾਂ ਜੀਉ ਵਿੱਚੋਂ ਜਾਏ, ਪਾਹੇ ਬਲੰਦੀ ਵਿਜਵੀ ਧੋ ਨਾ ਨਿਕਸਿਓ ਕਾਏ। ਪੰਚੇ ਰੁੰਨੇ ਦੁਖ ਭਰੇ ਬਿਨਸੈ ਦੂਜੈ ਭਾਏ। ਮੂੜੇ RAM ਜਪੋ ਗੁਣ ਸਾਰ, ਹਉਮੈ ਮਮਤਾ ਮੋਹਣੀ ਸਭ ਮੁਠੀ ਅਹੰਕਾਰ। ਰਹਾਉ। ਜਿਨੀ ਨਾਮ ਵਿਸਾਰਿਆ ਦੂਜੀ ਕਾਰੈ ਲਗ, ਦੁਬਦਾ ਲਾਗੇ ਪਚ ਮੋਏ ਅੰਤਰ ਤ੍ਰਿਸ਼ਨਾ ਅਗ। ਗੁਰ ਰਾਖੇ ਸੇ ਉਬਰੇ ਹਰ ਮੁਠੀ ਧੰਦੈ ਠੱਗ। ਮੋਈ ਪ੍ਰੀਤ ਪਿਆਰ ਗਿਆ ਮੁਆ ਵੈਰ ਵਿਰੋਧ, ਧੰਦਾ ਥੱਕਾ ਹਉ ਮੋਈ ਮਮਤਾ ਮਾਇਆ ਕਰੋਧ। ਕਰਮ ਮਿਲੈ ਸੱਚ ਪਾਈਐ ਗੁਰਮੁਖ ਸਦਾ ਨਿਰੋਧ। ਸਾਚੀ ਕਾਰੈ ਸੱਚ ਮਿਲੈ ਗੁਰਮਤਿ ਪੱਲੇ ਪਾਏ। ਸੋ ਨਰ ਜੰਮੈ ਨਾ ਮਰੈ ਨਾ ਆਵੈ ਨਾ ਜਾਏ। ਨਾਨਕ ਦਰ ਪ੍ਰਧਾਨ ਸੋ ਦਰਗਹਿ ਪੈਂਦਾ ਜਾਏ। ਨਾਨਕ ਦਰ ਪ੍ਰਧਾਨ ਸੋ ਦਰਗਹਿ ਪੈਂਦਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪ੍ਰੋਗਰਾਮ ਗੁਰੂ ਨਾਨਕ ਬਾਣੀ ਵਿਚਾਰ ਦੇ ਤਹਿਤ ਆਪ ਸਰਬੱਤ ਸੰਗਤਾਂ ਮਿਲ ਕਰਕੇ ਲਗਾਤਾਰ ਸਤਸੰਗਤ ਦੇ ਰੂਪ ਵਿੱਚ ਸਤਿਗੁਰੂ ਪਾਤਸ਼ਾਹ ਜੀ ਦੀ ਇਲਾਹੀ ਦਰਗਾਹੀ ਬਾਣੀ ਦੀ ਵਿਚਾਰ ਸਰਵਣ ਕਰਦੇ ਆ ਰਹੇ ਹੋ। ਸਾਹਿਬ ਨੇ ਕਿਰਪਾ ਕੀਤੀ ਹੈ, ਅੱਜ ਚੌਦ੍ਹਵੇਂ ਸ਼ਬਦ ਦੀ ਵਿਚਾਰ ਕਰਨ ਦਾ ਇਹ ਵਕਤ ਬਖ ਸਮਾਂ ਸਾਨੂੰ ਬਖਸ਼ਿਸ਼ ਕੀਤਾ ਹੈ। ਸੰਗਤ ਜੀ, ਸਤਿਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਤੇਰਾਂ ਸ਼ਬਦਾਂ ਦੀ ਵਿਚਾਰ ਆਪ ਜੀ ਸਰਵਣ ਕਰ ਚੁੱਕੇ ਹੋ।
ਚੌਦ੍ਹਵੇਂ ਸ਼ਬਦ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਗੁਰਦੇਵ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਇਸ ਸ਼ਬਦ ਦੇ ਵਿੱਚ ਸਾਨੂੰ ਕੀ ਉਪਦੇਸ਼ ਦ੍ਰਿੜ ਕਰਵਾਉਂਦੇ ਆ। ਆਓ ਮਨ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ, ਸੁਰਤਾਂ ਨੂੰ ਜੋੜਦੇ ਹੋਏ ਅਸੀਂ ਸਾਰੇ ਹੀ ਇਸ ਪਾਵਨ ਸ਼ਬਦ ਦੀ ਵਿਚਾਰ ਦੇ ਵਿੱਚ ਜੁੜਨ ਦਾ ਯਤਨ ਕਰੀਏ ਜੀ। ਸਭ ਤੋਂ ਪਹਿਲਾਂ ਸਰਬੱਤ ਸੰਗਤਾਂ ਉਚਾਰਨ ਕਰੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਮੂੜੇ ਰਾਮ ਜਪੋ ਗੁਣ ਸਾਰ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਹੇ ਮੂਰਖ ਮਨੁੱਖ, ਰੱਬ ਦੇ ਨਾਮ ਨੂੰ ਜਪਣਾ ਕਰ, ਪਰਮੇਸ਼ਰ ਦੇ ਸਿਮਰਨ ਵਿੱਚ ਜੁੜਨਾ ਕਰ ਤੇ ਉਹਦੇ ਗੁਣਾਂ ਨੂੰ ਆਪਣੇ ਮਨ ਹਿਰਦੇ ਵਿੱਚ ਚੇਤੇ ਲਿਆਉਣ ਦਾ ਯਤਨ ਕਰ। ਕਿਉਂ ਚੇਤੇ ਕਰਨ ਦਾ ਯਤਨ ਕਰ ਰਹੇ ਆ? ਕਿਉਂ ਕਹਿ ਰਹੇ ਆ ਰੱਬ ਦੇ ਸਿਮਰਨ ਵਿੱਚ ਜੁੜ? ਔਰ ਗੁਰਦੇਵ ਜੀ ਨੇ ਇੱਕ ਹੋਰ ਗੱਲ ਕਹੀ ਕਿ ਆਪਣੇ ਅੰਦਰ ਆਪਣੇ ਆਖਰੀਰਲੇ ਸਮੇਂ ਨੂੰ ਚੇਤੇ ਕਰਕੇ ਫਿਰ ਤੂੰ ਰੱਬ ਨੂੰ ਚੇਤੇ ਕਰ, ਕਿਉਂਕਿ ਮਨੁੱਖ ਜਿਹੜਾ ਹੈ ਉਹ ਇਸ ਸੰਸਾਰ ਤੇ ਆ ਕੇ ਤਿੰਨ ਚੀਜ਼ਾਂ ਜਿਹੜੀਆਂ ਨੇ ਉਹ ਭੁਲਾ ਦਿੰਦਾ ਹੈ। ਇੱਕ ਜਿਹਨੇ ਭੇਜਿਆ ਹੈ ਉਸ ਰੱਬ ਨੂੰ, ਕੀ ਕਰਨ ਵਾਸਤੇ ਇਸ ਧਰਤੀ ਤੇ ਆਇਆ ਹੈ, ਇੱਕ ਉਹ ਆਪਣੇ ਜੀਵਨ ਦੇ ਮਨੋਰਥ ਨੂੰ। ਤੀਜਾ ਭੁੱਲ ਜਾਂਦਾ ਹੈ ਕਿ ਇੱਕ ਦਿਨ ਇਸ ਸੰਸਾਰ ਤੋਂ ਮੈਂ ਚਲੇ ਜਾਣਾ। ਸਤਿਗੁਰੂ ਕਹਿੰਦੇ ਆ ਤੂੰ ਇੱਕ ਦਿਨ ਇਸ ਸੰਸਾਰ ਤੋਂ ਰੁਖਸਤ ਹੋ ਜਾਣਾ, ਚਲੇ ਜਾਣਾ ਹੈ, ਉਸ ਗੱਲ ਨੂੰ ਚੇਤੇ 'ਚ ਲੈ ਕੇ ਆ। ਇਹ ਤੇ ਗੱਲ ਹੈ, ਇਹ ਤੇ ਖਿਆਲ ਹੈ ਕਿ ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਜਿਹਨੂੰ ਇਹ ਗੱਲ ਸਮਝ ਵਿੱਚ ਆ ਗਈ ਉਹ ਰੱਬ ਨੂੰ ਚੇਤੇ ਵੀ ਕਰੇਗਾ, ਰੱਬ ਦੇ ਗੁਣ ਵੀ ਗਾਏਗਾ, ਖੁਦਾ ਦੀ ਬੰਦਗੀ ਵਿੱਚ ਵੀ ਜੁੜੇਗਾ। ਇਸ ਕਰਕੇ ਗੁਰਦੇਵ ਜੀ ਕਹਿੰਦੇ ਆ, ਹੇ ਮੂਰਖ ਜੀਵ, ਤੂੰ ਉਸ ਖੁਦਾ ਪਰਮੇਸ਼ਰ ਅਕਾਲ ਪੁਰਖ ਨੂੰ ਚੇਤੇ ਕਰ। ਮੂੜੇ ਰਾਮ ਜਪੋ ਗੁਣ ਸਾਰ, ਉਹ ਗੁਣਾਂ ਵਾਲੇ ਮਾਲਕ ਨੂੰ, ਖੁਦਾ ਨੂੰ ਚੇਤੇ ਕਰ। ਕਿਉਂ? ਕਿਉਂਕਿ ਤੇਰਾ ਇੱਕ ਦਿਨ ਆਖਰੀ ਸਮਾਂ ਆ ਜਾਣਾ ਹੈ ਤੇ ਤੂੰ ਸਵਾਹ ਹੋ ਜਾਣਾ ਹੈ। ਜੇ ਤੂੰ ਅੱਜ ਨਾ ਰੱਬ ਦੀ ਬੰਦਗੀ ਵੱਲ ਤੁਰਿਆ ਤੇ ਸਮਾਂ ਤੇਰਾ ਗੁਜ਼ਰਦਾ ਜਾਣਾ, ਨਿਕਲਦਾ ਜਾਣਾ ਹੈ। ਫਿਰ ਪਾਛੇ ਪਛਤਾਏਗਾ, ਪ੍ਰਾਣ ਜਾਹੇਂਗੇ ਛੂਟ, ਫਿਰ ਪਿੱਛੇ ਪਛਤਾਏਗਾ ਜਦੋਂ ਪ੍ਰਾਣ ਛੁੱਟ ਗਏ। ਇਸ ਕਰਕੇ ਕਰ ਬੰਦਗੀ ਛਾੜ ਮੈਂ ਮੇਰਾ, ਤੂੰ ਰੱਬ ਦੀ ਬੰਦਗੀ ਕਰ ਲੈ। ਮੂੜੇ ਰਾਮ ਜਪੋ ਗੁਣ ਸਾਰ। ਮਨੋਰਥ ਇਹ ਸੀ, ਮਕਸਦ ਵੀ ਇਹ ਸੀ ਜੋ ਇਸ ਸੰਸਾਰ ਤੇ ਕਰਨ ਆਇਆ, ਪਰ ਉਹ ਕੀਤਾ ਨਹੀਂ, ਜਿਹਦੇ ਕਰਕੇ ਗੁਰੂ ਨੂੰ ਚੇਤਾ ਕਰਾਉਣਾ ਪੈ ਰਿਹਾ ਹੈ ਕਿ ਹੇ ਮੂਰਖ ਜੀਵ, ਤੂੰ ਰਾਮ ਜਪੋ ਗੁਣ ਸਾਰ, ਤੂੰ ਰੱਬ ਰਮੇ ਹੋਏ ਰਾਮ ਪਰਮੇਸ਼ਰ ਦੇ ਗੁਣਾਂ ਨੂੰ ਆਪਣੇ ਚਿੱਤ ਚੇਤੇ ਵਿੱਚ ਲੈ ਕੇ ਆ।
ਤੇ ਜੇ ਤੂੰ ਚਿੱਤ ਚੇਤੇ ਵਿੱਚ ਨਹੀਂ ਲਿਆਵੇਂਗਾ, ਫਿਰ ਸਮਾਂ ਗੁਜ਼ਰਦਾ ਜਾਵੇਗਾ, ਨਿਕਲਦਾ ਜਾਵੇਗਾ। ਸਾਹਿਬ ਕਹਿੰਦੇ, ਹਉਮੈ ਮਮਤਾ ਮੋਹਣੀ ਸਭ ਮੁੱਠੀ ਅਹੰਕਾਰ। ਹਉਮੈ, ਮੈਂ, ਮੇਰੀ, ਮੇਰਾ, ਇਹ ਜਿਹੜੀ ਬੰਦੇ ਨੂੰ ਚੰਬੜ ਜਾਏ ਨਾ ਵੀ ਮਨ ਨੂੰ ਮੋਹ ਦੇਣ ਵਾਲੀ ਜਿਹੜੀ ਮਾਇਆ ਮਮਤਾ ਹੈ, ਇਹ ਬੰਦੇ ਨੂੰ ਫਿਰ ਪਿੱਛਾ ਨਹੀਂ ਛੱਡਦੀ। ਇਹ ਅੰਦਰੂਨੀ ਤੌਰ ਤੇ ਬੰਦੇ ਨੂੰ ਠੱਗਦੀ ਰਹਿੰਦੀ, ਹੰਕਾਰ ਦੇ ਵਸ ਵਿੱਚ ਬੰਦਾ ਪਿਆ ਰਹਿੰਦਾ ਹੈ। ਸਭ ਮੁੱਠੀ ਅਹੰਕਾਰ ਅੰਦਰੂਨੀ ਤੌਰ ਤੇ ਬੰਦੇ ਨੂੰ ਠੱਗਦੀ ਰਹਿੰਦੀ ਹੈ। ਇਹ ਕਿਵੇਂ ਠੱਗ ਰਹੀ ਆ, ਅਸੀਂ ਅੱਜ ਇਹ ਇਹ ਗੱਲ ਵੇਖਣ ਦਾ ਯਤਨ ਕਰਨਾ ਹੈ। ਸੰਸਾਰ ਉੱਤੇ ਜਦੋਂ ਬੰਦਾ ਆਇਆ, ਮਾਇਆ ਨੇ ਪ੍ਰਭਾਵ ਪਾਇਆ। ਸਤਿਗੁਰੂ ਨੇ ਕਿਹਾ ਏ, ਉਹਨੇ ਸਭ ਤੋਂ ਪਹਿਲਾਂ ਨਿਰੰਕਾਰ ਨਾਲੋਂ ਤੋੜਿਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਤੇ ਤ੍ਰਿਸ਼ਨਾ ਨਾਲ ਜੋੜਤਾ। ਲਿਵ ਛੁਟਕੀ ਰੱਬ ਨਾਲੋਂ ਟੁੱਟੀ ਹੈ ਤੇ ਤ੍ਰਿਸ਼ਨਾ ਨਾਲ ਜੋੜਤੀ ਹੈ। ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਅਮਰ ਪ੍ਰਭਾਵ ਜਿਹੜਾ ਮਾਇਆ ਦਾ ਏ, ਉਹ ਇਸ ਤਰ੍ਹਾਂ ਦਾ ਏ ਕਿ ਜਿਉਂਦਾ ਬੰਦਾ ਇਸ ਭੁਲੇਖੇ 'ਚ ਹੈ ਕਿ ਸਦੀਵ ਰਹਿਣਾ ਮੈਂ, ਮੈਂ ਸਦਾ ਰਹਿਣਾ, ਇਸ ਭੁਲੇਖੇ 'ਚ ਹੈ। ਪਰ ਗੁਰਦੇਵ ਕਹਿੰਦੇ ਨਹੀਂ, ਇਹ ਜਿਹੜਾ ਭਰਮ ਹੈ ਨਾ, ਇਹ ਅੰਦਰੂਨੀ ਤੌਰ ਤੇ ਤੈਨੂੰ ਹਉਮੈ ਜਿਹੜੀ ਅੰਦਰੂਨੀ ਤੌਰ ਤੇ ਤ੍ਰਿਸ਼ਨਾ ਚੰਬੜ ਗਈ ਆ, ਹੰਕਾਰ ਚੰਬੜ ਗਿਆ, ਇਹ ਤੈਨੂੰ ਲੁੱਟ ਰਹੀ ਆ, ਠੱਗ ਰਹੀ ਆ, ਕਿਉਂਕਿ ਤੈਨੂੰ ਉਹ ਦਿਨ ਜਿਹੜਾ ਨੇੜੇ ਆ ਰਿਹਾ ਹੈ, ਸੌ ਦਿਨ ਨੇੜੇ ਆਇਓ, ਸਵਾਸਾਂ ਦਾ ਆਖਰੀ ਸਮਾਂ, ਉਹ ਚੇਤੇ ਹੀ ਨਹੀਂ ਲਿਆ ਰਹੀ ਕਿ ਤੂੰ ਕਰਨ ਕੀ ਆਇਆ ਏ ਤੇ ਕਰ ਕੀ ਰਿਹਾ ਏ, ਤੇ ਤੂੰ ਇੱਕ ਦਿਨ ਇਸ ਸੰਸਾਰ ਤੋਂ ਰੁਖਸਤ ਹੋ ਜਾਣਾ ਏ। ਉਹਨਾਂ ਦੋਨਾਂ ਗੱਲਾਂ ਨੂੰ ਚੇਤੇ ਰੱਖ, ਮਰਨਾ ਵੀ ਚੇਤੇ ਰੱਖ। ਜਦੋਂ ਮਰਨਾ ਚੇਤੇ ਆ ਗਿਆ, ਫਿਰ ਰੱਬ ਵੀ ਚੇਤੇ ਆ ਜਾਏਗਾ। ਬੰਦੇ ਦੀ ਅਵਸਥਾ ਇਹ ਗੱਲ ਕਹਿਣਾ ਸ਼ੁਰੂ ਕਰ ਦਿੰਦੀ ਹੈ, ਪਤਾ ਨਹੀਂ ਆ ਕਦੋਂ ਮਰਾਂਗੇ, ਮਰਨਾ ਤਾਂ ਹੈ, ਉਹ ਦਿਨ ਨੇੜੇ ਆਉਣਾ ਏ। ਪਰ ਜੇ ਕਿਤੇ ਰੱਬ ਨਾ ਨਾ ਮਨ ਚੋਂ ਭੁੱਲੇ, ਫਿਰ ਸਹਿਲਾ ਮਰਨਾ ਹੋਏ, ਫਿਰ ਮੌਤ ਵੀ ਜਿਹੜੀ ਆ ਬਹੁਤ ਸਹਿਜ ਸੁਭਾਅ ਆ ਜਾਂਦੀ। ਸਤਿਗੁਰੂ ਕਹਿੰਦੇ ਆ, ਭਾਈ ਤੂੰ ਰੱਬ ਪਰਮੇਸ਼ਰ ਦੇ ਜਿਹੜੇ ਗੁਣ ਆ ਉਹਨਾਂ ਨੂੰ ਗਾਉਣਾ ਸ਼ੁਰੂ ਕਰ, ਉਹਨਾਂ ਨੂੰ ਚਿਤਵਣਾ ਸ਼ੁਰੂ ਕਰ। ਜਿਉਂ-ਜਿਉਂ ਤੂੰ ਰੱਬ ਦੇ, ਪਰਮੇਸ਼ਰ ਦੇ, ਅਕਾਲ ਪੁਰਖ ਦੇ ਗੁਣ ਗਾਵੇਂਗਾ ਤੇ ਤੇਰੀ ਅਵਸਥਾ ਚੇਂਜ ਹੋ ਜਾਵੇਗੀ, ਬਦਲ ਜਾਵੇਗੀ। ਪਰ ਬੰਦਾ ਇਸ ਖਿਆਲ ਨੂੰ ਆਪਣੇ ਮਨ ਵਿੱਚ ਬਿਠਾਉਂਦਾ ਹੀ ਨਹੀਂ, ਆਪਣੇ ਮਨ 'ਚ ਲੈ ਕੇ ਨਹੀਂ ਆਉਂਦਾ। ਸਤਿਗੁਰੂ ਕਹਿੰਦੇ ਤਿੰਨੇ ਗੱਲਾਂ ਵਿਸਰੀਆਂ ਹੋਈਆਂ ਨੇ, ਮੌਤ ਵੀ ਭੁੱਲੀ ਆ, ਰੱਬ ਵੀ ਭੁੱਲਿਆ ਹੈ, ਜੀਵਨ ਦਾ ਮਨੋਰਥ ਵੀ ਭੁੱਲਿਆ ਹੈ। ਗੁਰੂ ਕੀ ਬਾਣੀ ਨੇ ਤਿੰਨੋਂ ਗੱਲਾਂ ਚੇਤੇ ਕਰਾਈਆਂ। ਸਤਿਗੁਰੂ ਕਹਿੰਦੇ ਤੇਰਾ ਜੀਵਨ ਦਾ ਮਕਸਦ ਇਹ ਨਹੀਂ, ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਾਨੁਖ ਜਨਮ ਹੈ ਹਾਰਿਓ। ਤੂੰ ਤੇ ਮਨੁੱਖਾ ਜਨਮ ਹਾਰ ਰਿਹਾ ਏ, ਤੇਰਾ ਮਕਸਦ ਇਹ ਨਹੀਂ ਆ ਪੇਟ ਭਰਿਓ ਪਸ਼ੂਆ ਜਿਉ ਸੋਇਓ, ਤੇਰੇ ਜੀਵਨ ਦਾ ਮਨੋਰਥ ਇਹ ਨਹੀਂ ਆ। ਤੂੰ ਆਪਣੇ ਜੀਵਨ ਵਿੱਚ ਰੱਬ ਨੂੰ, ਪਰਮੇਸ਼ਰ ਨੂੰ, ਰਾਮ ਨੂੰ, ਗੁਣਾ, ਉਹਦੇ ਗੁਣਾਂ ਨੂੰ ਚੇਤੇ ਕਰ। ਔਰ ਜਿਉਂ-ਜਿਉਂ ਤੂੰ ਉਸ ਪਰਮੇਸ਼ਰ ਦੇ, ਪਰਮਾਤਮਾ ਦੇ ਗੁਣ ਚੇਤੇ ਕਰੇਗਾ, ਤਿਉਂ-ਤਿਉਂ ਤੇਰਾ ਜੀਵਨ ਬਦਲਦਾ ਜਾਏਗਾ। ਸਾਹਿਬ ਜੀ ਕਹਿੰਦੇ ਹਨ ਕਿ ਸੱਜਣਾ, ਰੱਬ ਦੀ ਬੰਦਗੀ ਕਰ, ਪ੍ਰਭੂ ਦੀ ਭਗਤੀ ਵਿੱਚ ਲੀਨ ਹੋ, ਇਹ ਤੇਰੇ ਜੀਵਨ ਦਾ ਮਨੋਰਥ ਮਕਸਦ ਹੈ। ਪਰ ਜਦੋਂ ਬੰਦਾ ਆਪਣੇ ਜੀਵਨ ਦੇ ਇੱਕ ਦਿਨ ਚਲੇ ਜਾਣ ਵਾਲੀ ਅਵਸਥਾ ਨੂੰ ਚੇਤੇ ਨਹੀਂ ਕਰਦਾ, ਤੇ ਉਨੀ ਦੇਰ ਤੱਕ ਬੰਦੇ ਨੂੰ ਰੱਬ ਵੀ ਚੇਤੇ ਨਹੀਂ ਆਉਂਦਾ, ਨਾਮ ਵੀ। ਜਦੋਂ ਕਿਤੇ ਘਰ ਦੇ ਵਿੱਚ ਕੋਈ ਪ੍ਰਾਣੀ ਚੜ੍ਹਾਈ ਕਰ ਜਾਵੇ ਨਾ, ਦਿਲ ਦਾ ਕਰੀਬੀ, ਉਦੋਂ ਬੰਦੇ ਦੀ ਜ਼ੁਬਾਨ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪੈਂਦੀ, ਰੱਬ ਦਾ ਨਾਮ ਜਪਣ ਲੱਗ ਪੈਂਦੀ ਹੈ। ਐਸੀ ਗੱਲ ਹੈ, ਤੁਸੀਂ ਵੇਖ ਲਓ ਆਪਣੇ ਆਲੇ ਦੁਆਲੇ ਇਰਦ ਗਿਰਦ ਅਗਾਹੇ ਬਗਾਹੇ ਝਾਤੀ ਮਾਰ ਕੇ, ਜਦੋਂ ਕਿਤੇ ਕਿਸੇ ਦਾ ਦਿਲ ਦਾ ਕਰੀਬੀ ਜਾਂਦਾ ਹੈ ਤੇ ਉਹ ਰੋਂਦਾ ਵੀ ਹੈ, ਜਦੋਂ ਉਹਨੂੰ ਉਹਦੀ ਯਾਦ ਆਉਂਦੀ ਹੈ, ਘਬਰਾਉਂਦਾ ਵੀ ਹੈ, ਫਿਰ ਉਹ ਵਾਹਿਗੁਰੂ ਦਾ ਨਾਮ ਵੀ ਜਪਦਾ ਹੈ। ਇਸ ਕਰਕੇ ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਇੱਕ ਜਦੋਂ ਕਿਤੇ ਦੁੱਖ ਨਿੱਕਾ ਜਿਹਾ ਆਵੇ ਨਾ, ਬੰਦਾ ਰੱਬ ਵਾਲੇ ਪਾਸੇ ਮੁਖ ਕਰਦਾ ਹੈ, ਕਿਉਂਕਿ ਦੁੱਖ ਦਾਰੂ ਦਾ ਕੰਮ ਕਰਦਾ ਜੇ, ਉਹਦਾ ਤਜਰਬਾ ਹੈ। ਦੁੱਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਮ ਨ ਹੋਈ। ਗੁਰਦੇਵ ਜੀ ਕਹਿੰਦੇ ਸੁੱਖ ਰੋਗ ਬਣ ਜਾਂਦਾ ਹੈ, ਦੁੱਖ ਦਾਰੂ ਦਾ ਕੰਮ ਕਰਦਾ, ਇਸੇ ਤਰ੍ਹਾਂ ਤੇ ਕਰਦਾ ਹੈ। ਸਤਿਗੁਰੂ ਜੀ ਕਹਿੰਦੇ ਸੁੰਞੀ ਦੇਹ ਡਰਾਵਣੀ ਤਾਂ ਜੀਉ ਵਿੱਚੋਂ ਜਾਏ। ਜਦੋਂ ਜਿੰਦ ਸਰੀਰ ਜਿਹੜਾ ਹੈ ਇਹਦੇ ਵਿੱਚੋਂ ਨਿਕਲ ਜਾਂਦੀ ਆਤਮਾ, ਤਾਂ ਇਹ ਸਰੀਰ ਉਜੜ ਜਾਂਦਾ ਹੈ। ਉਜੜ ਕਿਵੇਂ ਜਾਂਦਾ ਹੈ? ਆਤਮਾ ਦੇ ਨਿਕਲਣ ਦੀ ਦੇਰ ਹੈ, ਇਸ ਸਰੀਰ ਦਾ ਰੰਗ ਬਦਲਣਾ ਸ਼ੁਰੂ ਹੋ ਜਾਂਦਾ ਹੈ, ਮਿੱਟੀ ਵਿੱਚ ਮਿਲਣਾ, ਔਰ ਕੁਝ ਘੜੀਆਂ ਤੇ ਕੁਝ ਪਲਾਂ ਦੀ ਹੀ ਗੱਲ ਜਿਹੜੀ ਰਹਿ ਜਾਂਦੀ ਹੈ। ਤੇ ਮਹਾਰਾਜ ਕਹਿੰਦੇ ਆ ਇਸ ਗੱਲ ਦੇ ਬਾਰੇ ਜਦੋਂ ਬੰਦਾ ਸੋਚਦਾ ਹੈ ਉਦੋਂ ਬੰਦੇ ਨੂੰ ਡਰ ਲੱਗਦਾ ਹੈ, ਕਿਉਂਕਿ ਸਾਰੀ ਉਮਰ ਤਾਂ ਉਮਰ ਤੇ ਆਪਣੇ ਸਰੀਰ ਨਾਲ ਜਿਹੜਾ ਬੰਦਾ ਜੁੜਿਆ ਰਿਹਾ, ਸਰੀਰ ਨੂੰ ਪਿਆਰ ਕੀਤਾ, ਸਰੀਰ ਨੂੰ ਸਵਾਰਿਆ, ਸਰੀਰ ਨੂੰ ਸਰੀਰ ਨੂੰ ਸ਼ਿੰਗਾਰਿਆ, ਸਰੀਰ ਨੂੰ ਸਵਾਇਆ, ਸਰੀਰ ਦੇ ਲਈ ਖਾਣ ਪੀਣ ਪਹਿਨਣ ਸਾਰਾ ਪ੍ਰਬੰਧ ਤੇ ਸਰੀਰ ਲਈ ਬੰਦਾ ਕਰਦਾ ਰਿਹਾ ਸਾਰੀ ਉਮਰ। ਤੇ ਜਦੋਂ ਬੰਦਾ ਇੰਨੀ ਗੱਲ ਸੁਣਦਾ ਨਾ ਵੀ ਜਿੰਦ ਨਿਕਲਣ ਦੀ ਦੇਰ ਹੈ, ਇਹ ਸਰੀਰ ਨੇ ਮਿੱਟੀ 'ਚ ਮਿਲ ਜਾਣਾ, ਸੁਆਹ ਹੋ ਜਾਣਾ, ਖੇਹੂ ਖੇਹ ਦੇ ਵਿੱਚ ਮਿਲ ਜਾਣਾ, ਫਿਰ ਬੰਦਾ ਘਬਰਾ ਜਾਂਦਾ, ਡਰ ਜਾਂਦਾ ਹੈ। ਸੁੰਞੀ ਦੇਹ ਡਰਾਵਣੀ ਜਾਂ ਜੀਉ ਵਿੱਚੋਂ ਜਾਏ। ਜਦੋਂ ਜਿੰਦ ਨਿਕਲਦੀ ਹੈ, ਭਾਹੇ ਬਲੰਦੀ ਵਿਜਵੀ ਧੋ ਨ ਨਿਕਸਿਓ ਕਾਇ। ਤੇ ਗੁਰਦੇਵ ਜੀ ਕਹਿੰਦੇ ਕਿ ਜਿਹੜੀ ਜੀਵਨ ਅਗਨੀ ਪਹਿਲਾਂ ਇਸ ਵਿੱਚ ਬਲਦੀ ਸੀ ਉਹ ਬੁਝ ਗਈ ਆ। ਜਿਹੜੀ ਜੋਤ ਆਤਮਾ ਜਿਹੜੀ ਆ, ਜੀਵਨ ਦੀ ਸੱਤਿਆ ਜਿਹੜੀ ਆ, ਸਮਾਂ ਜਿਹੜਾ ਹੈ ਉਹ ਮੁੱਕ ਚੁੱਕਾ ਹੈ, ਕੋਈ ਵੀ ਸਾਹ ਹੁਣ ਆਉਂਦਾ ਨਹੀਂ।
ਅਸੀਂ ਕਹਿ ਦਿੰਦੇ ਜੀ ਡੈੱਡ ਹੋ ਗਿਆ ਹੈ, ਉਹ ਮਰ ਗਿਆ ਜੀ, ਉਹ ਚਲਾ ਗਿਆ ਜੀ। ਅਸੀਂ ਕਹਿ ਦਿੰਦੇ ਜੀ ਉਹ ਅਕਾਲ ਚਲਾਣਾ ਕਰ ਗਿਆ ਜੀ, ਕਿਉਂਕਿ ਸਾਡੇ ਕੋਲ ਇਹੀ ਸ਼ਬਦ ਨੇ। ਪਰ ਗੁਰਦੇਵ ਜੀ ਕਹਿੰਦੇ ਆ ਜੀਵਨ ਦੀ ਸੱਤਿਆ ਮੁੱਕ ਗਈ। ਜਦੋਂ ਇਸ ਜੀਵਨ ਦੀ ਸੱਤਿਆ ਮੁੱਕੀ, ਕੋਈ ਵੀ ਸਾਹ ਨਹੀਂ ਆਉਂਦਾ, ਸਵਾਸ ਖਤਮ ਹੋ ਗਿਆ ਜੀ, ਸਮਾਂ ਨਿਕਲ ਚੁੱਕਾ ਜੀ ਇਹਦਾ। ਉਸ ਪਰਮੇਸ਼ਰ ਨੂੰ ਚੇਤੇ ਕਰਕੇ, ਇਹਨਾਂ ਸਮਿਆਂ ਨੂੰ ਚੇਤੇ ਕਰ, ਆਪਣੇ ਇਰਦ ਗਿਰਦ ਆਪਣੇ ਸੱਜਣਾ ਵੱਲ ਵੇਖ ਤੇ ਆਪਣੇ ਕੰਮਾਂ ਵੱਲ ਵੇਖ ਤੇ ਰੱਬ ਨੂੰ ਚੇਤੇ ਕਰ। ਗੁਰਦੇਵ ਜੀ ਨੇ ਕਿਹਾ, ਇਹ 'ਚ ਕੋਈ ਸ਼ੱਕ ਨਹੀਂ ਸਾਧ ਸੰਗਤ, ਇੱਕ ਸੱਜਣ ਸੀ, ਅਸੀਂ ਕਿਤੇ ਕਥਾ ਕਰਨ ਵਾਸਤੇ ਮੈਂ ਗਿਆ ਤੇ ਉੱਥੇ ਮੈਨੂੰ ਘਟਨਾ ਸੁਣਾਈ ਉਹਨੇ। ਕਹਿੰਦਾ ਵੀ ਮੈਂ ਵੀ ਸਰਕਾਰੀ ਨੌਕਰੀ ਕਰਦਾ ਤੇ ਮੇਰੇ ਨਾਲ ਦਾ ਇੱਕ ਸੱਜਣ ਮਿੱਤਰ ਵੀਹ ਸਾਲ ਲਗਭਗ ਅਸੀਂ ਦੋਨਾਂ ਜਾਣਿਆਂ ਨੇ ਕਹਿੰਦਾ ਵੀ ਸਰਕਾਰੀ ਡਿਊਟੀ ਕੀਤੀ ਤੇ ਰੱਜ ਕੇ ਰਿਸ਼ਵਤ ਲਈ, ਰੱਜ ਕੇ ਮਾੜਾ ਕਰਮ ਕੀਤਾ, ਰੱਜ ਕੇ ਰਿਸ਼ਵਤ ਲਈ। ਕਹਿਣ ਲੱਗਾ ਵੀ ਜਿਹੜਾ ਮੇਰਾ ਨਾਲ ਦਾ ਸਾਥੀ ਸੀ ਨਾ, ਉਹ ਅਕਾਲ ਚਲਾਣਾ ਕਰ ਗਿਆ, ਉਹਦਾ ਵਕਤ ਪੂਰਾ ਆਇਆ। ਮੈਂ ਗਿਆ ਉਹਦੇ ਘਰ ਵਿੱਚ, ਅਫਸੋਸ ਕੀਤਾ। ਕਹਿੰਦਾ ਉਹਦੇ ਦਸਵੇਂ ਤੱਕ ਦਾ ਪੂਰਾ ਪ੍ਰੋਗਰਾਮ ਨਾਲ ਹੋ ਕੇ ਨਿਭਾਇਆ ਔਰ ਆਪਣੀਆਂ ਅੱਖਾਂ ਨਾਲ ਆਂਦਾ ਮੜੀਆਂ ਦੇ ਵਿੱਚ ਉਹਨੂੰ ਸੜਦਿਆਂ ਵੇਖਿਆ ਨਾ ਜਦੋਂ, ਕਹਿੰਦਾ ਮੇਰੇ ਮਨ 'ਚ ਬੜੇ ਤਰ੍ਹਾਂ ਦੇ ਖਿਆਲ ਆਏ। ਜਦੋਂ ਬੰਦਾ ਕੋਈ ਦਿਲ ਦਾ ਕਰੀਬੀ ਚੜ੍ਹਾਈ ਕਰ ਜਾਏ ਫਿਰ ਵੀ ਬੰਦੇ ਦੇ ਮਨ ਦੇ ਉੱਤੇ ਅਸਰ ਹੁੰਦਾ ਜੀ। ਉਹ ਕਹਿੰਦਾ ਮੇਰੇ ਮਨ 'ਚ ਬੜੇ ਤਰ੍ਹਾਂ ਦੇ ਖਿਆਲ ਆਏ, ਬੜੀਆਂ ਤਰ੍ਹਾਂ ਦੀਆਂ ਖਿਆਲਾਂ ਦੀਆਂ ਲਹਿਰਾਂ ਦੌੜੀਆਂ ਤੇ ਕਹਿੰਦਾ ਮੇਰੇ ਮਨ 'ਚ ਆਏ ਵੀ ਵੀਹ ਸਾਲ ਹੋ ਗਏ ਸਾਨੂੰ ਇਕੱਠਿਆਂ ਡਿਊਟੀ ਕਰਦੇ ਹਾਂ, ਅਸੀਂ ਵਕਤ ਗੁਜ਼ਾਰਿਆ, ਮੇਰੇ ਮਾੜੇ ਕਰਮਾਂ ਬਾਰੇ ਇਹਨੂੰ ਪਤਾ ਸੀ, ਇਹਦੇ ਮਾੜੇ ਕਰਮਾਂ ਬਾਰੇ ਮੈਨੂੰ ਪਤਾ ਸੀ, ਰਿਸ਼ਵਤਾਂ ਇਕੱਠੀਆਂ ਲਈਆਂ, ਰੱਜ ਕੇ ਨਸ਼ੇ ਕੀਤੇ, ਸਾਰਾ ਕੁਛ ਕੀਤਾ। ਕਹਿੰਦਾ ਜਦੋਂ ਉਹਦੀ ਦੇਹ ਸਰੀਰ ਸੜ ਰਿਹਾ ਸੀ ਨਾ, ਸਰੀਰ ਜਿਹੜਾ ਵਾ ਉਹ ਅਗਨ ਭੇਟ ਹੋ ਰਿਹਾ ਸੀ, ਸੜ ਰਿਹਾ ਸੀ, ਕਹਿੰਦਾ ਮੇਰੇ 'ਚ ਮਨ 'ਚ ਖਿਆਲ ਆ ਰਹੇ ਸੀ ਕਿ ਮਨਾ ਵੇਖ ਲਾ, ਆਹ ਵਾ ਅੰਤਮ ਸੱਚ ਇਸ ਸਰੀਰ ਦਾ, ਔਰ ਮੈਂ ਇੰਨਾ ਕੁਛ ਇਸ ਸਰੀਰ ਲਈ ਕੀਤਾ ਔਰ ਇਹਦਾ ਅੰਤਮ ਸੱਚ ਇਹ ਆ, ਤੇ ਜੇ ਇਹਦੇ ਨਾਲ ਇਹ ਕੁਝ ਵਾਪਰ ਰਿਹਾ ਤੇ ਕੱਲ੍ਹ ਨੂੰ ਆਉਣ ਵਾਲਾ ਵਕਤ ਤੇ ਮੇਰਾ ਵੀ ਹੈ। ਕਹਿੰਦਾ ਉਸੇ ਦਿਨ ਤੋਂ ਮੈਂ ਰੱਬ ਦੀ ਬੰਦਗੀ ਵੱਲ ਅੰਮ੍ਰਿਤ ਛਕਿਆ, ਨਸ਼ੇ ਛੱਡੇ। ਆਂਦਾ ਉਸੇ ਦਿਨ ਤੋਂ ਮੇਰੇ ਮਨ ਵਿੱਚ ਖਿਆਲ ਆਏ, ਮਾੜੇ ਕਰਮ ਛੱਡ ਦਿੱਤੇ। ਆਂਦਾ ਹੁਣ ਮੈਂ ਮਦਦ ਕਰਦਾ ਵਾਂ ਗਰੀਬਾਂ ਦੀ। ਕਈ ਵਾਰ ਕਿਸੇ ਦਾ ਜਾਣਾ ਵੀ ਬੰਦੇ ਦੇ ਅੰਦਰ ਇਹੋ ਜਿਹੀ ਸੋਚ ਪੈਦਾ ਕਰ ਦਿੰਦਾ ਏ, ਬੰਦੇ ਦੇ ਅੰਦਰ ਇਹੋ ਜਿਹੇ ਖਿਆਲ ਪੈਦਾ ਕਰ ਦਿੰਦਾ ਏ ਕਿ ਬੰਦਾ ਆਪਣੇ ਜੀਵਨ ਦੇ ਵਿੱਚ ਬਦਲ ਜਾਂਦਾ ਏ, ਮਾੜੇ ਰਾਹ ਤੋਂ ਛੱਡ ਕੇ ਚੰਗੇ ਰਾਹ 'ਤੇ ਹੋ ਜਾਂਦਾ ਏ। ਉਹ ਦਿਲ ਦਾ ਕਰੀਬੀ ਗਿਆ ਸੀ, ਉਹਦੇ ਜਾਣ ਤੋਂ ਬਾਅਦ ਅੰਦਰ ਸੱਟ ਵੱਜੀ ਤੇ ਚੰਗੇ ਕਰਮ ਕਰਨ ਲੱਗ ਪਿਆ, ਸਿਮਰਨ ਕਰਨ ਲੱਗ ਪਿਆ, ਰੱਬ ਨੂੰ ਚੇਤੇ ਕਰ। ਮਹਾਰਾਜ ਕਹਿੰਦੇ ਆ ਕਿਤੇ ਉਸ ਅੰਤਮ ਸਮੇਂ ਨੂੰ ਚੇਤੇ ਕਰਕੇ ਸੱਜਣਾ, ਤੂੰ ਰੱਬ ਦੀ ਬੰਦਗੀ ਵਾਲੇ ਪਾਸੇ ਤੁਰ ਪੈ। ਪੰਚੇ ਰੁੰਨੇ ਦੁੱਖ ਪਰੇ ਬਿਨਸੈ ਦੂਜੇ ਭਾਇ। ਆ ਜਿਹੜੀਆਂ ਗਿਆਨ ਇੰਦਰੀਆਂ ਨੇ, ਅੱਖਾਂ ਨੇ, ਨਾਸਕਾ ਹੈ, ਕੰਨ ਨੇ, ਸੰਗਤ ਜੀ ਆ ਜਿਹੜੇ ਬੁੱਲ ਨੇ, ਇਹ ਸਾਰੇ ਗਿਆਨ ਇੰਦਰੀ ਨੇ, ਪੰਜ ਗਿਆਨ ਇੰਦਰੀ ਨੇ। ਔਰ ਪੰਜਵਾਂ ਹੈ ਸਾਡੀ ਚਮੜੀ, ਕਿਉਂਕਿ ਚਮੜੀ ਨਾਲ ਛੁਹਾ ਕੇ ਵੀ ਅਸੀਂ ਕਿਸੇ ਤੋਂ ਗਿਆਨ ਪੈ ਜਿਹੜਾ ਵਾ ਪ੍ਰਗਟ ਕਰਦੇ ਹਾਂ। ਮੂੰਹ ਨਾਲ ਬੋਲ ਕੇ ਗਿਆਨ ਹਾਸਲ ਕਰਦੇ ਹਾਂ, ਕੰਨਾਂ ਨਾਲ ਸੁਣ ਕੇ, ਅੱਖਾਂ ਨਾਲ ਵੇਖ ਕੇ ਗਿਆਨ ਹਾਸਲ ਕਰਦੇ ਹਾਂ, ਚਮੜੀ ਨਾਲ ਛੂਹ ਕੇ ਅਸੀਂ ਗਿਆਨ ਹਾਸਲ ਕਰਦੇ ਹਾਂ, ਨੱਕ ਨਾਲ, ਨਾਸਕਾ ਨਾਲ ਸੁੰਘ ਕੇ ਗਿਆਨ ਹਾਸਲ ਕਰਦੇ ਹਾਂ। ਇਹ ਜਿਹੜੇ ਪੰਜ ਗਿਆਨ ਇੰਦਰੀ ਆ, ਮਹਾਰਾਜ ਜੀ ਕਹਿੰਦੇ ਦੁੱਖ ਨਾਲ ਭਰੇ ਪਏ ਆ। ਭੈੜੀਆਂ ਵਾਸ਼ਨਾਵਾਂ ਲੈ ਰਹੀ ਆ ਸਾਡੀ ਨਾਸਕਾ, ਭੈੜੇ ਗੰਦੇ ਤੋਂ ਗੰਦੇ ਗਾਣੇ ਸੁਣ ਰਹੇ ਆ, ਜ਼ੁਬਾਨ ਬੰਦਾ ਬੋਲ ਰਹੀ ਹੈ। ਫਿਰ ਮਹਾਰਾਜ ਕਹਿੰਦੇ ਆ ਵੀ ਚਮੜੀ ਜਿਹੜੀ ਆ ਗਲਤ ਥਾਂ ਤੇ ਅਸੀਂ ਛੁਆਉਂਦੇ ਆ, ਗਲਤ ਗਿਆਨ ਹਾਸਲ ਕਰਦੇ ਆ। ਬਿਨਸੇ ਦੂਜੇ ਪਾਏ, ਉਹ ਵੀ ਨਾਸ਼ ਹੋ ਜਾਂਦੇ ਆ। ਮਾਇਆ ਦੇ ਮੋਹ ਵਿੱਚ ਇਹਨਾਂ ਨੇ ਇੰਨਾ ਕੁ ਜਕੜ ਛੱਡਿਆ, ਜਿੰਦ ਨਿਮਾਣੀ ਕੱਢੀਏ, ਪਿੱਛੇ ਕੀ ਬਚਿਆ, ਹੱਡਾਂ ਵਾਂਗੂ ਕੜਕਾਏ। ਜਿਹੜੇ ਹੱਡ ਨੇ, ਸਰੀਰ ਹੈ, ਇਹਨੂੰ ਅੱਗ ਦੇ ਵਿੱਚ ਬਾਲ ਕੇ ਸਵਾੜ ਕੇ ਸਵਾਹ ਕਰ ਦਿੱਤਾ ਜਾਂਦਾ ਹੈ। ਇਹ ਅੱਖਾਂ ਵੀ ਬਲ ਜਾਂਦੀਆਂ ਨੇ, ਇਹ ਨਾਸਕਾ ਵੀ ਬਲ ਜਾਂਦੀ ਹੈ, ਇਹ ਕੰਨ ਵੀ ਸੜ ਜਾਂਦੇ ਆ, ਇਹ ਚਮੜੀ ਵੀ ਸੜ ਜਾਂਦੀ ਹੈ। ਮਹਾਰਾਜ ਕਹਿੰਦੇ ਭਾਈ ਇਹਨਾਂ ਗੱਲਾਂ ਨੂੰ ਚੇਤੇ ਰੱਖ ਕੇ ਰੱਬ ਦੀ ਬੰਦਗੀ ਵਾਲੇ ਪਾਸੇ ਤੁਰ ਪੈ। ਇਸ ਕਰਕੇ ਮੂੜੇ ਰਾਮ ਜਪੋ ਗੁਣਸਾਰ, ਹੇ ਮੂਰਖ ਮਨੁੱਖ, ਕਿਹੜੇ ਪਾਸੇ ਦੌੜ ਰਿਹਾ, ਕਿਹੜੀ ਦੁਨੀਆ 'ਚ ਤੁਰਿਆ ਫਿਰਨ ਡਿਆ? ਰੱਬ ਦੇ ਨਾਮ ਨੂੰ ਜਪ ਲੈ, ਪਰਮੇਸ਼ਰ ਦੇ ਗੁਣ ਧਿਆ ਲੈ। ਇਹ ਸਾਰਾ ਸੰਸਾਰ ਨਾਸ਼ਮਾਨ ਹੈ, ਮਿੱਟੀ 'ਚ ਮਿਲ ਜਾਣਾ ਹੈ। ਹਉਮੈ ਵਿੱਚ, ਮਾਇਆ ਦੀ ਮਮਤਾ ਵਿੱਚ ਨਾ ਲੱਗਾ ਰਹਿ। ਮਨ ਨੂੰ ਠੱਗਣ ਦੇਣ ਵਾਲੀ ਜਿਹੜੀ ਮੋਹਣੀ ਹੈ, ਉਹਦੇ ਮਾਇਆ ਦੇ ਪਿੱਛੇ ਨਾ ਦੌੜ। ਹੰਕਾਰ ਨੂੰ ਛੱਡ ਦੇ, ਨਹੀਂ ਤੇ ਗਾਫਲ ਹੋ ਕੇ ਪਾਗਲ ਹੋ ਕੇ ਤੁਰਿਆ ਫਿਰੇਗਾ, ਕੋਈ ਫਾਇਦਾ ਨਹੀਂ ਜ਼ਿੰਦਗੀ ਜੀਉਣ ਦਾ। ਹਉਮੈ ਮਮਤਾ ਮੋਹਣੀ ਸਭ ਮੁੱਠੀ ਅਹੰਕਾਰ, ਰਹਾਉ ਜਿਨੀ ਨਾਮ ਵਿਸਾਰਿਆ ਦੂਜੀ ਕਾਰੈ ਲਗ। ਜਿਨ੍ਹਾਂ ਨੇ ਉਸ ਕਰਤੇ ਪੁਰਖ ਪਰਮੇਸ਼ਰ ਦੇ ਨਾਮ ਨੂੰ ਵਿਸਾਰਿਆ ਏ, ਵਿਕਾਰਾਂ ਵਿੱਚ ਦੁਨਿਆਈ ਦੇ ਪਿੱਛੇ ਲੱਗ ਕੇ, ਸਤਿਗੁਰ ਕਹਿੰਦੇ ਆ ਦੁਬਿਧਾ ਲਾਗੇ ਪਚ ਮੋਏ ਅੰਤਰ ਤ੍ਰਿਸ਼ਨਾ ਅੱਗ। ਉਹ ਬੰਦੇ ਮੇਰ ਤੇਰ ਵਿੱਚ ਫਸੇ ਆ ਤੇ ਉਹਨਾਂ ਦੇ ਅੰਦਰ ਤ੍ਰਿਸ਼ਨਾ ਦੀ ਅੱਗ ਭਟਕਦੀ ਰਹਿੰਦੀ ਆ, ਖਿੱਝ ਕੇ ਸੜ ਕੇ ਆਤਮਿਕ ਮੌਤ ਮਰਦੇ ਰਹਿੰਦੇ ਆ, ਸੱਚ ਨਾਲ ਟੁੱਟੇ ਰਹਿੰਦੇ। ਗੁਰ ਰਾਖੇ ਸੇ ਉਬਰੇ ਹੁਰ ਮੁੱਠੀ ਧੰਦੈ ਠੱਗ। ਗੁਰੂ ਕਿਰਪਾ ਕਰੇ, ਰਾਖੀ ਕਰਦਾ ਏ ਤੇ ਅੰਦਰ ਦੀ ਤ੍ਰਿਸ਼ਨਾ ਤੋਂ ਬੰਦਾ ਬਚ ਸਕਦਾ ਏ। ਜੇ ਗੁਰੂ ਵਾਲੇ ਵਾਲੜਾ ਨਹੀਂ ਬਣਦਾ ਤੇ ਸਤਿਗੁਰੂ ਕਹਿੰਦੇ ਆ ਦੁਨੀਆ ਦੀ ਖੱਜਲ ਖੁਆਰੀ ਝੱਲਣੀ ਪੈਂਦੀ ਹੈ। ਠੱਗਾਂ ਦੇ ਅਧੀਨ ਮਨੁੱਖ ਸਭ ਤੋਂ ਵੱਡਾ ਠੱਗ ਬਣ ਜਾਂਦਾ ਹੈ, ਸੱਚ ਨਾਲੋਂ ਟੁੱਟਿਆ ਰਹਿੰਦਾ ਹੈ। ਇਸ ਕਰਕੇ ਗੁਰਦੇਵ ਜੀ ਕਹਿੰਦੇ ਆ ਸੱਜਣਾ, ਇਹ ਦੁਨਿਆਈ ਦੀ ਤਸਵੀਰ ਵੇਖ ਲਾ ਦੁਨੀਆ ਦੀ, ਕਿਹੜੀ ਦੁਨੀਆ 'ਚ ਤੂੰ ਜੀਵਨ ਬਤੀਤ ਕਰ ਰਿਹਾ, ਸਤਿਗੁਰੂ ਕਹਿੰਦੇ ਆ, ਕਰ ਬੰਦਗੀ ਛਾੜ ਮੈਂ ਮੇਰਾ, ਮੋਈ ਪ੍ਰੀਤ ਪਿਆਰ ਗਿਆ ਮੁਆ ਵੈਰ ਵਿਰੋਧ। ਸਾਹਿਬ ਕਹਿੰਦੇ ਆ ਕਿ ਸੱਚ ਨਾਲੋਂ ਪ੍ਰੀਤ ਟੁੱਟ ਗਈ, ਮਾਇਕ ਪਦਾਰਥਾਂ ਵਿੱਚ ਬੰਦਾ ਜੁੜ ਗਿਆ, ਪਿਆਰ ਅੰਦਰੂਨੀ ਤੌਰ ਤੇ ਖਤਮ ਹੋ ਗਿਆ। ਕਿਸੇ ਨਾਲ ਮਹਾਰਾਜ ਕਹਿੰਦੇ ਆ ਫਿਰ ਜੇ ਵੈਰ ਵਿਰੋਧ ਹੈ ਤੇ ਉਹ ਵੀ ਮਿਟ ਜਾਂਦਾ ਹੈ। ਇੱਕ ਅਵਸਥਾ ਐਸੀ ਬਣਦੀ ਹੈ ਰੱਬ ਦੀ ਬੰਦਗੀ ਕਰਨ ਵਾਲੇ ਦੀ। ਧੰਦਾ ਥੱਕਾ ਹਉ ਮੋਈ ਮਮਤਾ ਮਾਇਆ ਕ੍ਰੋਧ। ਮਾਇਆ ਵਿਚਲੀ ਦੌੜ ਵਿੱਚ ਭੱਜਦਿਆਂ ਭੱਜਦਿਆਂ ਹਉਮੈ ਅੰਦਰੂਨੀ ਤੌਰ ਤੇ ਮਹਾਰਾਜ ਕਹਿੰਦੇ ਇੱਕ ਦਿਨ ਬੰਦੇ ਦੇ ਮਰਨ ਨਾਲ ਮਮਤਾ ਵੀ ਮਰ ਜਾਂਦੀ, ਸਾਰਾ ਕੁਝ ਮਰ ਜਾਂਦਾ। ਇਹਨਾਂ ਚੋਂ ਇੱਕ ਵੀ ਚੀਜ਼ ਬੰਦੇ ਦਾ ਸਾਥ ਨਹੀਂ ਦਿੰਦੀ ਆ। ਸੱਜਣਾ, ਰੱਬ ਦੀ ਕਿਰਪਾ ਦੀ ਪ੍ਰਾਪਤੀ ਲਈ ਯਤਨ ਕਰ, ਨਾ ਕਿ ਕੂੜ ਇਕੱਠਾ ਕਰਨ ਦੇ ਵਿੱਚ ਹੀ ਚੱਕਰ ਵਿੱਚ ਜੁੜਿਆ ਰਹੇ। ਇਹ ਸਾਰਾ ਕੁਝ ਇੱਥੇ ਹੀ ਸੁੱਟ ਜਾਣਾ, ਇਹ ਹਉਮੈ ਨੇ ਵੀ ਇੱਥੇ ਹੀ ਮਿਟ ਜਾਣਾ ਹੈ। ਤੇਰੇ ਜਾਣ ਦੀ ਦੇਰ ਹੈ, ਆਤਮਾ ਨਿਕਲਣ ਦੀ ਦੇਰ ਹੈ ਸਰੀਰ ਵਿੱਚੋਂ। ਇੱਥੇ ਹੀ ਸਰੀਰ, ਇੱਥੇ ਹੀ ਸਰੀਰ ਨਾਲ ਵਸਣ ਵਾਲਾ ਹੰਕਾਰ, ਇੱਥੇ ਹੀ ਜ਼ਮੀਨ ਜਾਇਦਾਦ, ਬੈਂਕ ਬੈਲੈਂਸ, ਪਰਿਵਾਰ, ਸੰਸਾਰ, ਸਾਰਾ ਕੁਝ ਇੱਥੇ ਰਹਿ ਜਾਣਾ ਹੈ। ਇਸ ਕਰਕੇ ਜਿੰਨੇ ਨਾਲ ਨਹੀਂ ਜਾਣਾ, ਫਿਰ ਤੂੰ ਉਹਦੇ ਨਾਲ ਚੰਬੜਿਆ ਹੀ ਕਿਉਂ, ਲੱਗਾ ਹੀ ਕਿਉਂ ਆ, ਉਹਦੇ ਪਿੱਛੇ ਦੌੜ ਕਿਉਂ ਰਹਿ ਰਿਹਾ? ਕਰਮ ਮਿਲੈ ਸੱਚ ਪਾਈਐ, ਗੁਰਮੁਖ ਸਦਾ ਨਰੋਧ। ਗੁਰੂਮੁਖ ਜਿਹੜਾ ਹੈ, ਗੁਰੂ ਦੇ ਸਨਮੁਖ ਹੋ ਕੇ ਗਿਆਨ ਦੀ ਪ੍ਰਾਪਤੀ ਕਰਨ ਵਾਲਾ ਜਿਹੜਾ ਹੈ, ਰੱਬ ਦੀ ਮਿਹਰ ਪ੍ਰਾਪਤ ਕਰਦਾ ਜਿਹੜਾ, ਉਹ ਪ੍ਰਭੂ ਦੇ ਮਿਲਾਪ ਵਿੱਚ ਲੱਗਾ ਰਹਿੰਦਾ। ਸੱਚੀ ਕਾਰੈ ਸੱਚ ਮਿਲੈ, ਗੁਰਮਤਿ ਪੱਲੇ ਪਾਏ। ਜਿਨ੍ਹਾਂ ਨੂੰ ਸੱਚ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹ ਸੱਚ ਸਮਾ ਜਾਂਦੇ, ਸਚਿਆਰ ਬਣ ਜਾਂਦੇ। ਉਹਨਾਂ ਦੇ ਪੱਲੇ ਹੈ ਗੁਰਮਤਿ, ਜਿਹਨੂੰ ਮਹਾਰਾਜ ਨੇ ਕਿਹਾ ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਡੁੱਬੇ ਸਿਆਣੇ। ਵੱਡੇ ਵੱਡੇ ਕਹਿੰਦੇ ਕਹਾਉਂਦੇ ਸਿਆਣੇ ਡੁੱਬ ਗਏ। ਜੇ ਗੁਰਮਤਿ ਨਹੀਂ ਤੇਰੇ ਪੱਲੇ ਤਾਂ ਤੇਰੀ ਜ਼ਿੰਦਗੀ ਕੱਖਾਂ ਵਰਗੀ ਹੈ। ਗੁਰਮਤਿ ਪੱਲੇ ਪਾਏ, ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਪੱਲੇ ਬੰਨ੍ਹ ਲਈ ਹੈ। ਸੋ ਨਰ ਜੰਮੈ ਨਾ ਮਰੈ, ਨਾ ਆਵੈ ਨਾ ਜਾਏ। ਉਹ ਮਨੁੱਖ ਜਿਹੜੇ ਆ, ਜਨਮ ਮਰਨ ਜਿਹੜਾ ਹੈ ਉਹਨਾਂ ਦੇ ਮਨ ਹਿਰਦਿਆਂ ਵਿੱਚ ਲੱਗਾ ਰਹਿੰਦਾ ਹੈ। ਸਤਿਗੁਰ ਕਹਿੰਦੇ ਆ ਰੱਬ ਪਰਮੇਸ਼ਰ ਨਾਮ ਜਿਹੜਾ ਹੈ ਉਹ ਜ਼ਿੰਦਗੀ ਵਿੱਚ ਨਹੀਂ ਸੱਚ ਨੂੰ ਧਿਆਨ ਕਰਦੇ, ਪਰ ਉਹ ਲੋਕ ਹੈ ਜਿਨ੍ਹਾਂ ਦੇ ਵਿੱਚ ਅਵਸਥਾ ਬਦਲਦੀ ਹੈ, ਉਹ ਮਨੁੱਖ ਮੁੜ ਮੁੜ ਜੰਮਦਾ ਮਰਦਾ ਨਹੀਂ। ਜਿਹੜਾ ਰੱਬ ਦੀ ਬੰਦਗੀ ਕਰਦਾ ਹੈ ਉਹ ਮਨੁੱਖ ਜਨਮ ਮਰਨ ਦੇ ਗੇੜ ਤੋਂ ਬਚ ਜਾਂਦਾ ਹੈ, ਸਚਿਆਰ ਬਣ ਜਾਂਦਾ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਆ, ਨਾਨਕ ਦਰ ਪ੍ਰਧਾਨ ਸੋ ਦਰਗਹਿ ਪੈਂਦਾ ਜਾਏ। ਗੁਰਦੇਵ ਜੀ ਕਹਿੰਦੇ ਇਹ ਮੂਰਖ ਮਨੁੱਖ, ਜਿਹੜਾ ਮਨੁੱਖ ਰੱਬ ਦੀ ਬੰਦਗੀ ਵਿੱਚ ਜਾਏ, ਪਰਮੇਸ਼ਰ ਦੀ ਭਗਤੀ ਕਰੇ, ਉਹ ਰੱਬ ਦੇ ਦਰ ਦਾ ਭਾਗੀਦਾਰ ਬਣਦਾ, ਸੁਰਖਰੂ ਹੋ ਕੇ ਰੱਬ ਦੇ ਦਰ ਤੇ ਜਾਂਦਾ ਹੈ, ਕਿਉਂਕਿ ਉਹਨੇ ਆਪਣੇ ਜੀਵਨ ਦੇ ਵਿੱਚ ਮੌਤ ਵੀ ਚੇਤੇ ਰੱਖੀ ਹੈ, ਜੀਵਨ ਦਾ ਮਨੋਰਥ ਵੀ ਚੇਤੇ ਰੱਖਿਆ ਹੈ, ਇੱਕ ਦਿਨ ਤੁਰ ਜਾਣਾ ਇਹ ਗੱਲ ਵੀ ਉਹਨੇ ਆਪਣੇ ਮਨ ਹਿਰਦੇ ਵਿੱਚ ਬਿਠਾਈ ਹੈ, ਜਿਸ ਕਰਕੇ ਉਹਦੀ ਅਵਸਥਾ ਬਣੀ ਬਦਲੀ ਹੈ।
ਇਹ ਅਵਸਥਾ ਬਦਲਦੀ ਹੈ, ਇਹ ਅਵਸਥਾ ਬਣਦੀ ਹੈ ਸਹਿਜ ਪਾਠ ਨਾਲ, ਗੁਰੂ ਦੀ ਬਾਣੀ ਨੂੰ ਜਪਣ ਨਾਲ, ਗੁਰੂ ਦੀ ਬਾਣੀ ਨੂੰ ਪੜ੍ਹਨ ਨਾਲ, ਗੁਰੂ ਦੀ ਬਾਣੀ, ਗੁਰੂ ਦੀ ਸਿੱਖਿਆ, ਗੁਰੂ ਦੇ ਉਪਦੇਸ਼ ਤੇ ਚੱਲਣ ਨਾਲ ਇਹ ਅਵਸਥਾ ਬਣਦੀ ਹੈ। ਇਸ ਕਰਕੇ ਗੁਰਦੇਵ ਜੀ ਕਹਿੰਦੇ ਆ, ਤੂੰ ਗੁਰੂ ਦੀ ਜਿਹੜੀ ਸਿੱਖਿਆ ਹੈ, ਇਸ ਸਿੱਖਿਆ ਨੂੰ ਜੀਵਨ ਵਿੱਚ ਧਾਰਨ ਕਰ ਲੈ। ਗੁਰੂ ਦੀ ਸਿੱਖਿਆ ਨੇ ਤੇਰੇ ਜੀਵਨ ਵਿੱਚ ਤਬਦੀਲੀ ਲਿਆਉਣੀ ਹੈ। ਔਰ ਸਾਧ ਸੰਗਤ, ਸਿੱਖੀ ਦੇ ਵਿੱਚ ਤਾਂ ਵਡਮੁੱਲੇ ਗੁਣ ਸਤਿਗੁਰੂ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੇ ਬਖਸ਼ੇ। ਸਰੀਰ ਕਰਕੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਸੱਤਰ ਸਾਲ ਤਿੰਨ ਮਹੀਨੇ ਗੁਰੂ ਨਾਨਕ ਸਾਹਿਬ ਜੀ ਨੇ ਆਪਣਾ ਜੀਵਨ ਬਤੀਤ ਕੀਤਾ। ਬਾਬਾ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਜੀਵਨ ਹੈ ਬੜਾ ਉੱਤਮ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਜੀਵਨ ਵਿੱਚ ਸਚਿਆਰ ਬਣਨ ਵਾਸਤੇ ਹੁਕਮ ਕੀਤਾ, ਤਗੀਦ ਕੀਤੀ ਔਰ ਸੱਚ ਮੁਤਾਬਕ ਜੀਵਨ ਜਿਹੜਾ ਵਾ ਉਹ ਜਿਊਣ ਵਾਸਤੇ ਆਪ ਵੀ ਸਤਿਗੁਰੂ ਜੀ ਨੇ ਜਿਉ ਕੇ ਵਿਖਾਇਆ। ਨਾ ਸੰਸਾਰ ਨਾਲ ਸਤਿਗੁਰੂ ਨੇ ਆਪਣੇ ਮਨ ਨੂੰ ਜੋੜਿਆ, ਨਾ ਪਰਿਵਾਰ ਨਾਲ, ਨਾ ਹੀ ਸਤਿਗੁਰੂ ਪਾਤਸ਼ਾਹ ਜੀ ਨੇ ਸਰੀਰ ਨਾਲ ਆਪਣੇ ਮਨ ਨੂੰ ਜੋੜਿਆ। ਉਹਨਾਂ ਨੇ ਆਤਮਿਕ ਪੱਧਰ ਦੀ ਭਗਤੀ ਕਰਕੇ ਰੱਬ ਦੀ ਬੰਦਗੀ ਨੂੰ ਜਿਹੜਾ ਵਾ ਮਹਾਨਤਾ ਬਖਸ਼ੀ ਔਰ ਆਖਰੀ ਸਵਾਸਾਂ ਤੱਕ ਉਹਨਾਂ ਨੇ ਰੱਬ ਦੀ ਬੰਦਗੀ ਦੀ ਮਹਾਨਤਾ ਜਿਹੜੀ ਦਰਸਾਈ। ਅੱਜ ਜ਼ਰੂਰਤ ਹੈ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਉਸ ਆਦਿ ਸੱਚ ਦੀ ਪ੍ਰਾਪਤੀ ਲਈ ਬਾਬੇ ਨਾਨਕ ਦੀ ਜਿਹੜੀ ਸਿੱਖਿਆ ਹੈ, ਉਪਦੇਸ਼ ਹੈ, ਉਹਨਾਂ ਉਪਦੇਸ਼ਾਂ ਨੂੰ ਗ੍ਰਹਿਣ ਕਰੀਏ। ਉਹ ਉਪਦੇਸ਼ਾਂ ਨੇ ਸਾਡਾ ਜੀਵਨ ਚੇਂਜ ਕਰਨਾ ਹੈ, ਜੀਵਨ ਬਣਾਉਣਾ ਹੈ। ਸਿੱਖ ਨੂੰ ਤੇ ਸਤਿਗੁਰੂ ਨੇ ਹੁਕਮ ਕੀਤਾ, ਤਗੀਦ ਕੀਤੀ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਸਭ ਤੋਂ ਪਹਿਲੀ ਪੌੜੀ ਅੰਮ੍ਰਿਤ ਵੇਲਾ, ਉਹਦੀ ਸੰਭਾਲ ਕਰ। ਜੇ ਜਾਗਣਾ ਹੈ, ਕਿਆ ਤੂੰ ਸੋਇਆ ਜਾਗ ਜੀਵਨ ਜਗ ਸੱਚ ਕਰ ਜਾਣਾ। ਤੂੰ ਆਪਣੇ ਜੀਵਨ ਨੂੰ ਸੱਚ ਮੰਨ ਕੇ ਜਿਹੜਾ ਤੁਰ ਪਿਆ ਹੈ, ਕਿਉਂ ਨਹੀਂ ਝੂਠੇ ਜੀਵਨ ਨੂੰ ਛੱਡ ਕੇ ਵਿਕਾਰਾਂ ਤੇ ਦੁਨਿਆਈ ਦੇ ਝੂਠੇ ਜੀਵਨ ਨੂੰ, ਜਿਹਨੇ ਇੱਕ ਦਿਨ ਖੇਹ ਹੋ ਜਾਣਾ, ਅੰਤ ਖੇਹ ਕੀ ਖੇਹ, ਮਹਾਰਾਜ ਕਹਿੰਦੇ ਉਹ ਬਣ ਜਾਣਾ ਹੈ। ਕਿਉਂ ਉਹਨਾਂ ਵਿਚਾਰਾਂ ਨੂੰ, ਉਸ ਰਾਹ ਨੂੰ ਛੱਡ ਕੇ ਤੂੰ ਰੱਬ ਦੀ ਬੰਦਗੀ ਵਾਲੇ ਪਾਸੇ ਕਿਉਂ ਨਹੀਂ ਆ ਰਿਹਾ? ਇਸ ਕਰਕੇ ਸਤਿਗੁਰੂ ਜੀ ਨੇ ਇਹ ਸਾਨੂੰ ਸਮਝਾਇਆ ਹੈ। ਗੁਰੂ ਬਾਬਾ ਨਾਨਕ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਬਚਪਨ ਦੇ ਵਿੱਚ ਹੀ ਸਿੱਖਿਆ ਦਿੱਤੀ ਸੀ, ਮਹਾਨ ਗਿਆਨ ਜਿਹੜਾ ਬਖਸ਼ਿਆ ਸੀ। ਜਦੋਂ ਬਾਬਾ ਜੀ ਕਹਿੰਦੇ ਕਿ ਮੈਨੂੰ ਮੌਤ ਤੋਂ ਡਰ ਲੱਗਦਾ ਹੈ, ਸਤਿਗੁਰੂ ਕਹਿੰਦੇ ਤੂੰ ਅਮਰ ਜ਼ਿੰਦਗੀ ਬਤੀਤ ਕਰ ਸਕਦਾ ਹੈ, ਪਰ ਜੇ ਤੂੰ ਮੌਤ ਦਾ ਡਰ ਕਬੂਲ ਨਾ ਕਰੇ। ਇਸ ਕਰਕੇ ਸਤਿਗੁਰੂ ਜੀ ਨੇ ਉੱਥੇ ਵੀ ਇਹੀ ਸਿੱਖਿਆ ਦਿੱਤੀ ਸੀ ਕਿ ਦੁਨਿਆਈ ਨਾਲ ਨਹੀਂ ਜੁੜਨਾ, ਨਿਰੰਕਾਰ ਨਾਲ ਜੁੜਨਾ ਹੈ। ਨਿਰੰਕਾਰ ਨਾਲ ਜੁੜਨ ਵਾਲਾ ਬੰਦਾ ਹੀ ਉੱਤਮ ਜੀਵਨ ਵਾਲਾ ਬਣਦਾ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ ਇਸ ਸ਼ਬਦ ਦੀ, ਚੌਦ੍ਹਵੇਂ ਸ਼ਬਦ ਦੀ ਜਿਹੜੀ ਵਿਚਾਰ ਹੈ ਉਹ ਸਾਡੇ ਮਨ ਹਿਰਦਿਆਂ ਵਿੱਚ ਬੈਠ ਜਾਏ। ਅਸੀਂ ਗੁਰਮਤਿ ਦੇ ਉੱਤੇ ਪਹਿਰਾ ਦੇਣ ਦਾ ਯਤਨ ਕਰੀਏ ਜੀ। ਬੇਅੰਤ ਭੁੱਲਾਂ ਦੀਆਂ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।